ਚੀਫ ਸ਼ਹਿਣੇ ਦੀ ਧਰਤੀ ਦਾ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਚਾਰ ਜਾਫੀ ਹੈ, ਚਾਰ ਜਾਫੀਆਂ ਦੇ ਵਿੱਚੋਂ ਖੁਸ਼ੀ ਇਹ ਖਿਡਾਰੀ ਕਹਿੰਦੇ ਪਹਿਲੀ ਤੋਂ ਦਸਵੀਂ ਜਮਾਤ ਤੱਕ ਮੇਰੇ ਵੀਰੋ ਕਨਵੈਂਟ ਸਕੂਲ ਦੇ ਵਿੱਚ ਪੜ੍ਹਿਆ, ਅਕਾਲ ਅਕੈਡਮੀ ਮਸਤੂਆਣਾ ਸਾਹਿਬ ਦੀ ਧਰਤੀ ਤੇ ਮੇਰੇ ਵੀਰੋ ਪੜ੍ਹਿਆ। ਲਓ ਫੁੱਟਬਾਲ ਦਾ ਇਹ ਸ਼ੌਕੀਨ ਖਿਡਾਰੀ ਹੈ। ਦਾ ਆਨੰਦ ਮਾਣਦੇ ਹੋਏ, ਪਰ ਇੱਧਰ ਉਧਰ ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਦੇਖਦਾ ਵੀ ਨੌਜਵਾਨ ਖੁਸ਼ੀ ਹੈ, ਇੱਕ ਪਾਸੇ ਜੋਨੀ ਹੈ, ਜੋਨੀ ਤੇ ਖੁਸ਼ੀ ਹੈ, ਮੁਕਾਬਲਾ ਸਖਤ ਹੈ। ਤੇ ਆ ਲਓ ਜੀ
ਕਰ ਰਹੇ ਹੈ ਜਿਤਾਉਣ ਦੇ ਲਈ। ਦੂਸਰੀ ਤਰਫ ਹੈ ਸੰਦੀਪ ਦੀ ਪਾਈ ਹੋਈ ਕਬੱਡੀ। ਸਾਹਮਣੇ ਸਕਰੀਨ ਤੇ ਸਪਾਂਸਰ ਵੀਰਾਂ ਦੇ ਨਾਮ ਚੱਲ ਰਹੇ ਨੇ, ਜਿਨ੍ਹਾਂ ਦਾ ਧੰਨਵਾਦ ਕਰਦੇ।
ਤੇ ਲਾ ਕੇ ਦੋ ਟਰੈਕਟਰ ਜਿੱਤੇ ਆ ਮੇਰੇ ਵੀਰੋ। ਬੰਗਿਆਂ ਵਾਲੇ ਮੰਗੀ ਨੂੰ ਤਾਂ ਦੁਨੀਆ ਜਾਣਦੀ ਹੈ, ਪਰ ਉਧਰ ਆਹ ਖਿਡਾਰੀ ਨੇ ਵੀ ਬੜੇ ਮੇਰੇ ਵੀਰੋ ਮਾਣ ਸਨਮਾਨ ਪ੍ਰਾਪਤ ਕੀਤੇ ਹੈ। ਇੱਕ ਪਾਸੇ ਖੁਸ਼ੀ, ਦੂਜੇ ਪਾਸੇ ਗੁਰਪ੍ਰੀਤ। ਆਹ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਹੈ ਤੇ ਸਵਾਦ ਆ ਗਿਆ ਮੇਰੇ ਵੀਰੋ। ਇੱਕ ਪਾਸੇ ਖੁਸ਼ੀ ਦੁੱਗਾ ਦੀ ਧਰਤੀ ਦਾ, ਦੂਸਰੇ ਪਾਸੇ ਗੁਰਪ੍ਰੀਤ ਬੁਰਜ ਵਾਲਾ। ਤੇ ਪੁਆਇੰਟ ਦੇਖਦਾ ਵੀ ਜਾਫੀ ਦੇ ਹਿੱਸੇ ਹੈ।
ਇੰਨਾ ਤਕੜਾ ਇੱਥੇ ਭਾਰੀ ਬੰਦੇ ਤੋਂ ਪੁਆਇੰਟ ਲੈਣਾ ਬਹੁਤ ਔਖਾ ਹੈ।
ਇਧਰ
ਵਰਗੇ ਰੇਡਰ ਵੀ ਵਿੱਚ ਵਿੱਚ ਜੰਮਣੇ।
ਇਧਰ ਕੁਲਵਿੰਦਰ ਸੰਧੂ ਸਾਹਿਬ ਵੱਲੋਂ ਪੰਜਾਹ ਡਾਲਰ ਠੇਕੇਦਾਰ ਜੀਤੇ ਲਈ।
ਕੀ ਗੁਜ਼ਾਰਿਸ਼ ਹੈ ਕਿ ਦੋਨੋਂ ਟੀਮਾਂ ਤਿਆਰੀ ਰੱਖਣਗੀਆਂ। ਉਹ ਖੁਸ਼ਦੀਪ ਸਿੰਘ ਇਸ ਸਮੇਂ ਇਸ ਮੈਦਾਨ ਦੇ ਵਿੱਚ ਟੱਕਰ ਦੀ ਗੁਜ਼ਾਰਿਸ਼ ਹੈ ਕਿ ਦੋਨੋਂ ਟੀਮਾਂ ਤਿਆਰੀ ਰੱਖਣਗੀਆਂ। ਉਹ ਖੁਸ਼ਦੀਪ ਸਿੰਘ ਇਸ ਸਮੇਂ ਇਸ ਮੈਦਾਨ ਦੇ ਵਿੱਚ ਟੱਕਰ
ਵਧਿਆ ਹੋਇਆ ਚਾਰ ਜਾਫੀ ਹੈ, ਕਿਹੜਾ ਜਾਫੀ ਡੱਕੂਗਾ ਵੀ ਕਿੱਲਾ ਗਿੱਲ ਪਰਿਵਾਰ ਦਾ ਇਹ ਗੱਭਰੂ ਤੀਰਥ ਗਾਖਲ ਦਾ ਚੰਡਿਆ ਹੋਇਆ। ਇੱਕ ਪਾਸੇ ਆਇਆ ਖੁਸ਼ੀ, ਪੰਜ ਸੌ ਡਾਲਰ ਨੂਰ ਟੈਂਟ ਵਾਲੇ ਦੇਣਗੇ ਜੇਕਰ ਖੁਸ਼ੀ ਨੇ ਜੱਫਾ ਲਾਤਾ। ਮਿੱਤਰੋ ਮੁਕਾਬਲਾ ਸਖਤ ਹੈ। ਤੇ ਬੱਲੇ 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 ਬੱਲੇ।
ਵੱਲੋਂ ਜਿੰਨੇ ਵੀ ਆਜ਼ਾਦ ਕਲੱਬ ਦੇ ਜਾਫੀ ਜੱਫੇ ਲਾਉਣਗੇ, ਦੋ ਸੌ ਡਾਲਰ ਚਮਕੀਲਾ ਜੀ ਨੋਟ ਕਰ ਲਓ। ਸੰਦੀਪ ਬੈਂਸ ਵੱਲੋਂ ਸੌ ਡਾਲਰ। ਪਰ ਲਓ ਉਧਰ ਖੁਸ਼ੀ, ਦੂਜੇ ਪਾਸੇ ਕਹਿੰਦੇ ਮੈਂ ਇਹ ਫਰਿੱਜ ਵਾਲਾ ਦੁੱਲਾ, ਜਿਹਨੂੰ ਛੋਟਾ ਦੁੱਲਾ ਕਹਿੰਦੇ ਨੇ। ਨੂਰ ਟੈਂਟ ਵੱਲੋਂ ਪੰਜ ਸੌ, ਪੰਜ ਸੌ ਇੱਕ।
ਮੰਗੀ ਤੇ ਗੱਭਰੂ ਬਹੁਤ ਹੀ ਵਧੀਆ ਜਾਫੀ ਇਸ ਵੇਲੇ ਫੜਨ ਦੀ ਕੋਸ਼ਿਸ਼ ਦੇ ਵਿੱਚ। ਖੁਸ਼ੀ ਦਾ ਲੱਗਿਆ ਹੋਇਆ ਹੱਥ, ਘੋੜਿਆਂ ਦਾ ਸ਼ੌਕੀਨ, ਘੋੜੀਆਂ ਦਾ ਸ਼ੌਕੀਨ ਗੱਭਰੂ ਇਸ ਵੇਲੇ ਫੜਨ ਦੀ।
ਹੁਣ ਜੇ ਕਿਸੇ ਦੀਆਂ ਉੱਥੇ ਕਿਸੇ ਨੇ ਲਾਈਆਂ ਗੱਡੀਆਂ ਮੁੜ ਜੇ ਉੱਥੇ ਟੋਹ ਕਰਾ ਕੇ ਸੌ ਡਾਲਰ ਦੇਣਾ ਤਾਂ ਵੀ ਮਰਜ਼ੀ ਹੈ, ਇਹੋ ਜਿਹਾ ਮੇਲਾ ਛੱਡਣਾ ਵੀ ਔਖਾ ਹੈ।
ਇੱਕ ਪਾਸੇ ਨੌਜਵਾਨ ਸਨੀ ਕੰਦੋਲਾ ਔਰ ਦੂਸਰੇ ਪਾਸੇ ਖੁਸ਼ੀ ਦਿੜਬੇ ਵਾਲਾ। ਹੁਣ ਵੇਖਦੇ ਹਾਂ ਵੀ ਪੁਆਇੰਟ ਕਿਹਦੇ ਹਿੱਸੇ ਜਾਂਦਾ ਹੈ। ਇੱਕ ਪਾਸੇ ਖੁਸ਼ੀ ਔਰ ਦੂਸਰੇ ਪਾਸੇ ਸਨੀ ਕੰਦੋਲਾ। ਮੇਰੇ ਵੀਰੋ, ਲਸਣ ਤੇ ਲਾ ਕੇ ਸਮਾਂ ਬੀਤ ਗਿਆ।
ਕਿ ਕੋਈ ਮੁੱਲ ਨਹੀਂ ਪੈਂਦਾ ਜਦੋਂ ਕਾਰਤੂਸ ਦੇ ਚੱਲੇ ਦਾ।
ਲਓ ਦੂਸਰੇ ਪਾਸੇ ਦੁੱਲਾ ਮੈਦਾਨ ਦੇ ਵਿੱਚ ਫਿਰ ਕਬੱਡੀ ਪਾ ਰਹੇ।
ਅਗਲੀ ਕਬੱਡੀ। ਫਰਿਜਨੋ ਵਾਲੇ ਦੁੱਲੇ ਦੀ ਪਈ ਹੋਈ ਕਬੱਡੀ ਕਿ ਫਿਰੋਜ਼ਪੁਰ ਪਿੰਡ ਫਰਿਜਨੋ ਵਾਲਾ ਖਵਾਉਂਦਾ ਏ, ਕਹਿੰਦੇ ਨੇ ਕਹਾਉਂਦੇ ਜਾਫੀਆਂ ਦੇ ਹੱਥ ਨਾ ਆਉਂਦਾ ਏ। ਕਰਦਾ ਸੀ ਭਲਵਾਨੀ, ਹਰ ਵਾਰੀ ਕਬੱਡੀ ਵਿੱਚ ਮਾਰ ਨਹੀਂ ਹੁਣ ਸੋਹਣੀ ਲੀਲਾ ਵਾਲਿਆ। ਲਓ ਅਗਲੀ ਕਬੱਡੀ ਨੌਜਵਾਨ ਮਹਾਂਵੀਰ ਡਵਾਲ ਮੇਰੇ ਵੀਰੋ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਤਰੇ ਹੋਏ ਹਲਕੇ ਹਲਕੇ ਪੰਬ। ਹੁਣ ਕਿਹੜਾ ਜਾਫੀ ਯਾਰ ਕਬੱਡੀ ਕਲੱਬ ਦਾ ਆਹ ਸਕੋਰ ਦਾ ਲਾ ਕੇ ਜੱਫਾ ਮਾਣ ਖੱਟਦਾ ਮੇਰੇ ਵੀਰੋ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਕਬੱਡੀ ਦਾ ਪ੍ਰਿੰਸ ਸ਼ਹੀਦ ਬਾਬਾ ਬਚਨ ਸਿੰਘ ਕਬੱਡੀ ਕਲੱਬ ਗਿਰਬਾ ਦਾ, ਪੰਜਾਬ ਦੇ ਕਬੱਡੀ ਕੱਪਾਂ ਦਾ ਔਰ ਕੈਨੇਡਾ ਦੇ ਆਜ਼ਾਦ ਕਬੱਡੀ ਕਲੱਬ ਦਾ, ਆਹ ਕਬੱਡੀ ਕਲੱਬ ਦਾ ਨੌਜਵਾਨ। ਲਓ ਬੱਲੇ ਬੱਲੇ ਹੋ ਗਈ ਮੇਰੇ ਵੀਰੋ, ਕਬੱਡੀ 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 ਹੋ ਗਈ ਮਿੱਤਰੋ। ਆਹ ਨੌਜਵਾਨਾਂ ਪਾਰ ਆ ਗਿਆ।
ਮਾਰੂ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹੈ, ਸੌਵੇਂ ਵਰ੍ਹੇਗੰਢ ਦੀ ਯਾਦ ਨੂੰ ਸਮਰਪਿਤ ਹੈ। ਲਓ ਪਈ ਕਬੱਡੀ ਇਸ ਸਮੇਂ ਤੇਜਿੰਦਰ ਸਿੰਘ ਮਨੀ ਦੀ, ਇੱਕ ਪਾਸੇ ਖੁਸ਼ਦੀਪ ਸਿੰਘ ਦੁੱਗਾ ਪਿੰਡ ਦੀ ਧਰਤੀ ਦੇ ਗਿੱਲ ਪਰਿਵਾਰ ਦਾ ਨੌਜਵਾਨ ਖਿਡਾਰੀ। ਲਓ ਨਾ ਜੱਫਾ ਆਪਣੀ ਟੀਮ ਦੇ ਲਈ।
ਬੱਲਾ ਸੰਘੇ ਵਰਗੇ।
ਉਧਰ ਮਨਜੀਤ ਪੀਟਰ ਕੈਨੇਡਾ, ਉਧਰ ਸੁੱਖ ਪੰਧੇਰ ਹੈ, ਉਧਰ ਬੇਅੰਤ ਕੈਨੇਡਾ, ਉਧਰ ਜੌਨੀ ਹੈ। ਚਾਰ ਖਿਡਾਰੀਆਂ ਤੇ ਮੇਰੇ ਵੀਰ ਪਾਈ ਹੋਈ ਕਬੱਡੀ। ਹੁਣ ਵੇਖਾਂਗੇ ਕੌਣ ਜਿੱਤੇਗਾ। ਲੈ ਵੀ ਇਹ ਸਾਰੀ ਤੁੰਗਲ, ਇੱਕ ਪਾਸੇ ਖੁਸ਼ੀ, ਇੱਕ ਪਾਸੇ ਜੋਨੀ। ਹਾਏ ਕਬੱਡੀ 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 ਹੋਈ ਗਈ। ਖਿਡਾਰੀ ਖੇਡ ਕਬੱਡੀ।
ਖੇਡਾਂ ਵਿੱਚੋਂ ਖੇਡ ਕਬੱਡੀ ਸ਼ਾਨ ਪੰਜਾਬੀਆਂ ਦੀ, ਇਸ ਦੇ ਵਿੱਚ ਹੀ ਵਸਦੀ ਲੋਕੋ ਜਾਨ ਪੰਜਾਬੀਆਂ ਦੀ।
ShareChat.